Jagdeep Kaur Punjabi Village channel ਤੁਹਾਡਾ ਸਵਾਗਤ ਹੈ ਜੀ। ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਆਪਾਂ ਸਰਦੀਆਂ ਸਪੈਸ਼ਲ ਬੇਸਣ ਦਾ ਸੀਰਾ ਬਣਾਵਾਂਗੇ। ਇਹ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਹੈ। ਸਰਦੀਆਂ ਵਿੱਚ ਆਪਾਂ ਇਸ ਨੂੰ ਜ਼ਰੂਰ ਪੀਣਾ ਚਾਹੀਦਾ ਆਪਾਂ ਨੂੰ। ਅਤੇ ਜੇ ਘਰ ਵਿੱਚ ਕਿਸੇ ਨੂੰ ਠੰਡ ਲੱਗੀ ਹੈ ਜਾਂ ਜ਼ੁਕਾਮ, ਛਿੱਕਾਂ, ਖਾਂਸੀ ਆ ਰਹੀ ਹੈ ਤਾਂ ਇਹ ਬਣਾ ਕੇ ਦਿਓ, ਇਹਦੇ ਨਾਲ ਬਹੁਤ ਜ਼ਿਆਦਾ ਆਰਾਮ ਆਉਂਦਾ ਅਤੇ ਰਾਤ ਦੇ ਟਾਈਮ ਵੀ ਪੀਣਾ ਚਾਹੀਦਾ। ਲਓ ਜੀ, ਆਪਾਂ ਹੁਣ ਬਣਾਉਣਾ ਸ਼ੁਰੂ ਕਰਦੇ ਹਾਂ। ਆਪਾਂ ਕੜਾਹੀ ਲੈ ਲਈ ਅਤੇ ਦੋ ਆਪਾਂ ਚਮਚ ਘਿਓ ਦੇ ਪਾ ਲਾਂਗੇ। 2 ਚਮਚ ਘਿਓ ਦੇ ਐਡ ਕਰ ਲਏ ਆਪਾਂ ਨੇ। ਗਰਮ ਕਰ ਲਾਂਗੇ ਥੋੜ੍ਹਾ ਜਿਹਾ ਘਿਓ ਨੂੰ। ਅਤੇ ਹੁਣ ਇਹਦੇ ਵਿੱਚ 2 ਚਮਚ ਆਪਾਂ ਬੇਸਣ ਐਡ ਕਰ ਦਾਂਗੇ। ਆਪਾਂ 2 ਕੱਪ ਬਣਾ ਰਹੇ ਹਾਂ ਇਹ ਸ਼ੀਰੇ ਦੇ। ਗੈਸ ਆਪਾਂ ਨੇ ਘੱਟ ਰੱਖਣੀ ਹੈ ਬਿਲਕੁਲ। ਆਪਾਂ ਇਹਨੂੰ ਹੁਣ ਘੱਟ ਗੈਸ 'ਤੇ ਭੁੰਨਾਂਗੇ। ਗੋਲਡਨ ਜਿਹਾ ਹੋਣ ਤੱਕ ਇਹਨੂੰ ਆਪਾਂ ਭੁੰਨਾਂਗੇ। ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਜ਼ਿਆਦਾ ਸੁੱਕਾ ਨਹੀਂ ਹੋਣਾ ਚਾਹੀਦਾ ਬੇਸਣ, ਥੋੜ੍ਹਾ ਜਿਹਾ ਇਸ ਤਰ੍ਹਾਂ ਲਿਕੁਇਡ ਜਿਹਾ ਹੀ ਹੋਣਾ ਚਾਹੀਦਾ। ਜੇ ਕਿਸੇ ਨੂੰ ਛਿੱਕਾਂ ਲੱਗੀਆਂ, ਜ਼ੁਕਾਮ ਆ, ਤਾਂ ਉਸਨੂੰ ਜ਼ਰੂਰ ਬਣਾ ਕੇ ਦੇਣਾ ਚਾਹੀਦਾ ਹੈ। ਇਹਦੇ ਨਾਲ ਬਹੁਤ ਜ਼ਿਆਦਾ ਆਰਾਮ ਆਉਂਦਾ ਹੈ। ਘਰੇਲੂ ਰੈਸਪੀ ਹੈ ਇਹ, ਬਹੁਤ ਫਾਇਦੇਮੰਦ ਹੈ। ਜੀ ਆਪਾਂ ਇਹਨੂੰ ਥੋੜ੍ਹਾ ਘੱਟ ਗੈਸ 'ਤੇ ਹੀ ਭੁੰਨੀ ਜਾਵਾਂਗੇ। ਲਓ ਜੀ, ਆਪਾਂ ਨੂੰ ਭੁੰਨਦਿਆਂ ਨੂੰ 4 ਮਿੰਟ ਹੋ ਗਏ। ਬਿਲਕੁਲ ਸਲੋ ਗੈਸ 'ਤੇ ਭੁੰਨਿਆ।
ਗੋਲਡਨ ਕਲਰ ਆ ਗਿਆ ਆਪਣਾ ਬੇਸਣ ਦਾ। ਹੁਣ ਆਪਾਂ ਇਹਦੇ ਵਿੱਚ 1.5 ਕੱਪ ਆਪਾਂ ਇਹ 'ਚ ਦੁੱਧ ਪਾ ਲਾਂਗੇ, ਹਿਲਾ ਦਾਂਗੇ ਇਹਨੂੰ। ਨਾਲ ਦੀ ਨਾਲ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ ਹੈ। ਆਪਾਂ ਇਹਦੇ ਵਿੱਚ ਨਾ ਥੋੜ੍ਹੇ ਜਿਹੇ ਬਦਾਮ ਵੀ ਪਾ ਲਾਂਗੇ, ਥੋੜ੍ਹੇ ਬਰੀਕ ਕੱਟੇ ਹੋਏ। ਇੱਕ ਚੁਟਕੀ ਕੁ ਆਪਾਂ ਇਹ 'ਚ ਹਲਦੀ ਪਾ ਲਾਂਗੇ, ਇੱਕ ਚੁਟਕੀ ਕੁ ਆਪਾਂ ਸੁੰਢ ਪਾ ਲਾਂਗੇ, ਇੱਕ ਚੁਟਕੀ ਕੁ ਆਪਾਂ ਇਹ ਕਾਲੀ ਮਿਰਚ ਪਾ ਲਾਂਗੇ ਕੁੱਟ ਕੇ ਬਰੀਕ। ਹੁਣ ਆਪਾਂ ਇਹਨੂੰ ਥੋੜ੍ਹਾ ਉਬਾਲੀ ਦਵਾ ਲਾਂਗੇ ਚੰਗੀ ਤਰ੍ਹਾਂ, ਕਿਉਂਕਿ ਸਾਰੀ ਚੀਜ਼ਾਂ ਦਾ ਵਿੱਚ ਅਸਰ ਆ ਜਾਵੇ ਇਹਦੇ 'ਚ। ਇੱਕ ਦੋ ਉਬਾਲੀਆਂ ਦਵਾ ਲੈਣੀਆਂ ਨੇ ਆਪਾਂ ਇਸ ਨੂੰ। ਆਪ ਇਹਦੇ ਵਿੱਚ ਸ਼ੱਕਰ ਜਾਂ ਗੁੜ ਵੀ ਪਾ ਸਕਦੇ ਹੋ, ਪਰ ਮੈਂ ਨਾ ਇਹ ਆਪਣੇ ਵਾਸਤੇ ਬਣਾਇਆ, ਮੈਂ ਸ਼ੱਕਰ ਲੈਂਦੀ ਨਹੀਂ ਹੈਗੀ, ਬਿਨਾਂ ਸ਼ੱਕਰ ਤੋਂ ਬਣਾਇਆ ਮੈਂ। ਜੇ ਸ਼ੱਕਰ ਪਾਉਂਗੇ ਤਾਂ ਇਹਦਾ ਸਵਾਦ ਹੋਰ ਵੀ ਜ਼ਿਆਦਾ ਵੱਧ ਜਾਊਗਾ। ਸਰਦੀਆਂ 'ਚ ਜ਼ਰੂਰ ਬਣਾ ਕੇ ਪੀਣਾ ਚਾਹੀਦਾ ਸ਼ੀਰਾ। ਲਓ ਜੀ, ਆਪਣੀਆਂ ਇਹ ਦੋ ਕੁ ਉਬਾਲੀਆਂ ਆ ਗਈਆਂ। ਇਸ ਟਾਈਮ 'ਤੇ ਆਪ ਇਹਦੇ ਵਿੱਚ ਸ਼ੱਕਰ ਪਾ ਸਕਦੇ ਹੋ।
ਲਓ ਜੀ, ਆਪਣਾ ਸ਼ੀਰਾ ਬਣ ਕੇ ਤਿਆਰ ਹੈ। ਦੋ ਤਿੰਨ ਉਬਾਲੀਆਂ ਆ ਗਈਆਂ ਇਸ ਨੂੰ। ਹੁਣ ਆਪਾਂ ਕੱਪ 'ਚ ਪਾਵਾਂਗੇ। ਇਹ ਗਰਮ ਗਰਮ ਹੀ ਪੀਣਾ ਚਾਹੀਦਾ ਹੈ। ਲਓ ਜੀ, ਆਪਣਾ ਬੇਸਨ ਦਾ ਸ਼ੀਰਾ ਬਣ ਕੇ ਤਿਆਰ ਹੈ। ਥੋੜ੍ਹਾ ਜਿਹਾ ਆਪਾਂ ਇਹਦੇ ਉੱਪਰ ਬਦਾਮ ਪਾ ਲਾਂਗੇ ਬਰੀਕ ਕੱਟੇ ਹੋਏ। ਇਹ ਰਾਤ ਦੇ ਟਾਈਮ ਹੀ ਲੈਣਾ ਚਾਹੀਦਾ ਹੈ। ਬਸ ਰਾਤ ਨੂੰ ਇਸ ਨੂੰ ਪੀ ਕੇ ਪੈ ਜਾਓ, ਬਹੁਤ ਜ਼ਿਆਦਾ ਆਰਾਮ ਕਰਦਾ ਹੈ। ਜੇ ਤੁਹਾਨੂੰ ਇਹ ਘਰੇਲੂ ਰੈਸਪੀ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ।